ਅੰਮ੍ਰਿਤਸਰ ਵਿੱਚ ਲਗਾਤਾਰ ਲੁੱਟ-ਖੋਹ ਦੀਆਂ ਵਾਰਦਾਤਾਂ ਵਾਪਰਦੀਆਂ ਨੇ। ਆਏ ਦਿਨ ਲੁੱਟ-ਖੋਹ ਦੇ ਕਾਰਨ ਕਈ ਘਟਨਾਵਾਂ ਹੋਈਆਂ ਨੇ। ਇਸੇ ਤਰ੍ਹਾਂ ਦੀ ਘਟਨਾ ਵਾਪਰੀ ਹੈ ਜਦੋਂ ਪਾਠੀ ਸਿੰਘ ਤੇ ਅਣਪਛਾਤੇ ਵਿਅਕਤੀਆਂ ਨੇ ਹਮਲਾ ਕਰ ਦਿੱਤਾ, ਉਸ ਦਾ ਮੋਟਰਸਾਈਕਲ ਤੇ ਮੋਬਾਈਲ ਖੋਹ ਲਿਆ। ਰਾਤ ਸਮੇਂ ਪਾਠੀ ਸਿੰਘ ਡਿਊਟੀ ਤੇ ਜਾ ਰਿਹਾ ਸੀ ਤੇ ਅਚਾਨਕ ਹੀ ਲੁਟੇਰਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਲੁਟੇਰੇ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਸੁਲਤਾਨ ਵਿੰਡ ਇਲਾਕੇ ਦਾ, ਜਿੱਥੇ ਦੇਰ ਰਾਤ ਇੱਕ ਪਾਠੀ ਸਿੰਘ ਨਾਲ ਲੁੱਟ ਹੋਈ ਹੈ। ਇਸ ਸੰਬੰਧੀ ਪੀੜਤ ਪਾਠੀ ਸਿੰਘ ਨੇ ਦੱਸਿਆ ਕਿ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਗ੍ਰੰਥੀ ਦੀ ਡਿਊਟੀ ਕਰਦਾ ਹੈ ਤੇ ਰੋਜ਼ਾਨਾ ਰਾਤ ਤੋਂ ਦੋ ਤੋਂ ਤਿੰਨ ਵਜੇ ਦੇ ਵਿੱਚ ਆਪਣੀ ਡਿਊਟੀ ਲਈ ਦਰਬਾਰ ਸਾਹਿਬ ਜਾਂਦਾ ਹੈ। ਬੀਤੀ ਰਾਤ ਵੀ ਜਦੋਂ ਉਹ ਡਿਊਟੀ ਤੇ ਲਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾ ਰਿਹਾ ਸੀ ਤਾਂ ਰਸਤੇ 'ਚ ਤਿੰਨ ਅਣਪਛਾਤੇ ਵਿਅਕਤੀਆਂ ਨੇ ਰੋਕ ਕੇ ਪਿਸਤੌਲ ਦੀ ਨੋਕ ਤੇ ਉਸ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉਸ ਦਾ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਰਫੂ ਚੱਕਰ ਹੋ ਗਏ।
ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਖੰਡ ਪਾਠੀ ਸਿੰਘ ਦੀ ਡਿਊਟੀ ਕਰਦਾ ਵਾਂ ਤੇ ਮੈਂ ਰੂਟੀਨ ਨਾਲ ਆਪਣੀ ਡਿਊਟੀ ਰਾਤ ਨੂੰ ਦੋ ਵਜੇ ਘਰੋਂ ਚੱਲਿਆ ਤੇ ਦੋ ਵੱਜ ਕੇ ਵੀਹ ਮਿੰਟ ਤੇ ਯਾਨੀ ਕਿ ਮੈਂ ਤੁਰਿਆ, ਦੋ ਵੱਜ ਕੇ ਬਾਈ ਮਿੰਟ ਤੇ ਰੋਜੀ ਮੈਡਮ ਸਕੂਲ ਲਾਗੇ ਪਹੁੰਚਿਆ ਵਾਂ ਤੇ ਅਣਪਛਾਤੇ ਮੁੰਡੇ ਮਗਰੋਂ ਤਿੰਨ ਜਣੇ ਆਏ ਨੇ ਮੋਟਰਸਾਈਕਲ ਤੇ। ਉਹਨਾਂ ਨੇ ਆ ਕੇ ਮੇਰੇ ਅਗਲੇ ਬੰਨੇ ਮੋਟਰਸਾਈਕਲ ਲਾਤਾ ਤੇ ਚਾਬੀ ਜਿਹੜੀ ਮੋਟਰਸਾਈਕਲ ਦੀ ਬੰਦ ਕਰਤੀ। ਚਾਬੀ ਜਿਹੜੀ ਮੈਂ ਮੋਟਰਸਾਈਕਲ ਦੀ ਕੱਢੀ, ਆਪਣੀ ਜੇਬ 'ਚ ਪਾਈ ਆ ਤੇ ਉਹਨਾਂ ਨੇ ਮੈਨੂੰ ਚਾਬੀ ਦੀ ਮੰਗ ਕੀਤੀ ਆ ਕਿ ਚਾਬੀ ਫੜਾਓ, ਤੇ ਮੈਂ ਕਿਹਾ ਜੀ ਮੈਂ ਡਿਊਟੀ ਜਾਣਾ ਹਰਿਮੰਦਰ ਸਾਹਿਬ, ਤੇ ਉਹ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਹੀਂ ਚਾਬੀ ਦੋਗੇ ਤੇ। ਪਿਸਟਲ, ਦੋ ਪਿਸਟਲ ਹੈਗੇ ਸੀ ਉਹਨਾਂ ਕੋਲ ਦੋਵਾਂ ਜਣਿਆਂ ਕੋਲ, ਤੇ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਾ ਚਾਬੀ ਦਿਓ। ਉਹਨਾਂ ਬਾਬਾ ਜੀ ਨੇ ਕਿਹਾ, ਚਲੋ ਬਾਬਾ ਜੀ ਸ਼ਬਦ ਮੈਂ ਵਰਤਦਾ, ਮੈਂ ਕਹਿੰਦਾ ਗੋਲੀ ਮਾਰ ਦੇਣੀ ਜੇ ਨਾ ਚਾਬੀ ਦਿੱਤੀ ਤੇ। ਤੇ ਮੈਂ ਡਰਦੇ ਮੇਰੇ ਚਾਬੀ ਦੇ ਦਿੱਤੀ। ਮੈਂ ਕਹਿੰਦੇ ਪੈਸੇ ਕਿੱਥੇ ਆ? ਮੈਂ ਕਿਹਾ ਜੀ ਮੈਂ ਡਿਊਟੀ ਤੇ ਪੈਸੇ ਨਹੀਂ ਕਰਦਾ। ਕਹਿੰਦੇ ਨਹੀਂ ਫਿਰ ਗੋਲੀ ਮਾਰ ਦਈਏ। ਮੈਂ ਕਿਹਾ ਡਿਊਟੀ ਦੇ ਰਾਹ ਸਾਨੂੰ ਪੈਸੇ ਰੱਖਣ ਦੀ ਆਗਿਆ ਨਹੀਂ ਗੀ। ਉਹਨਾਂ ਫਿਰ ਮੇਰੀ ਤਲਾਸ਼ੀ ਲਈ, ਮੇਰੇ ਜੇਬ 'ਚ ਮੋਬਾਈਲ ਸੀ, ਉਹਨਾਂ ਮੋਬਾਈਲ ਵੀ ਕੱਢ ਲਿਆ। ਮੋਬਾਈਲ ਕੱਢ ਕੇ ਮੈਂ ਮੋਟਰਸਾਈਕਲ ਸਟਾਰਟ ਕਰ ਲਈ। ਫਿਰ ਮੈਂ ਫਿਰ ਮੇਰੇ ਤਰਲਾ ਮਿੰਨਤ ਮਾਰਿਆ ਕਿ ਵੀਰੇ ਮੈਂ ਡਿਊਟੀ ਜਾਣਾ ਜੇ, ਮੈਨੂੰ ਮੋਟਰਸਾਈਕਲ ਤੇ ਮੋੜ ਦਿਓ ਮੇਰੀ। ਉਹਨਾਂ ਮੇਰੀ ਇੱਕ ਨਹੀਂ ਸੁਣੀ। ਹਾਂਜੀ ਹਾਂਜੀ ਮੈਂ ਡੇਲੀ ਉਸੇ ਰੂਟੀਨ ਉਹੀ ਚੌਂਕ ਥਾਣੀ ਡੇਲੀ ਰੂਟੀਨ ਨਾਲ ਜਾਂਦਾ ਉਸੇ ਥਾਣੀ ਬਿਨ ਨਾਗਾ ਡੇਲੀ। ਮੈਨੂੰ ਡਿਊਟੀ ਕਰਦਾ ਬਾਰਾਂ ਤੇਰਾਂ ਸਾਲ ਹੋ ਗਏ ਦਰਬਾਰ ਸਾਹਿਬ ਜੀ। ਤੇ ਪਹਿਲਾਂ ਚਲੋ ਮੈਂ ਸਾਈਕਲ ਤੇ ਜਾਂਦਾ ਸੀ, ਦੋ ਢਾਈ ਸਾਲ ਹੋ ਗਏ ਨੇ ਮਕਾਨ ਬਣਾਉਣ ਤੋਂ ਬਾਅਦ ਨਾ ਮੋਟਰਸਾਈਕਲ ਤੇ ਜਾਣਾ ਸ਼ੁਰੂ ਕੀਤਾ ਸੀ। ਨਹੀਂ ਹੈਗੇ ਤੇ ਚਲੋ ਇੱਕ ਜਿਹੜਾ ਮਗਰ ਬੈਠਾ ਸੀ ਮੁੰਡਾ, ਉਹਨੇ ਮੈਨੂੰ ਨਸ਼ੇ ਨਸ਼ੇ ਦੇ ਰੱਜਿਆ ਲੱਗਦਾ ਹੈ। ਨਹੀਂ, ਮੂੰਹ ਨਹੀਂ ਕਵਰ ਕੀਤਾ, ਇੱਕ ਜਣੇ ਨੇ ਸਿਰ ਤੇ ਰੁਮਾਲ ਬੰਨਿਆ ਸੀ, ਇੱਕ ਜਣੇ ਨੇ ਆਪਣੇ ਲੋਈ ਦੀ ਬੁੱਕਲ ਜੀ ਮਾਰੀ ਸੀ ਤੇ ਇੱਕ ਉਦਾਂ ਹੀ। ਕੰਪਲੇਂਟ ਮੈਂ ਬੀ ਡਿਵੀਜ਼ਨ ਥਾਣੇ ਕੀਤੀ ਹੈ, ਏਐਸਆਈ ਹਰਨੇਕ ਸਿੰਘ ਉਹਨਾਂ ਨੂੰ। ਮੰਗ ਇਹੋ ਕਰਦੇ ਕਿ ਚਲੋ ਮੈਂ ਗਰੀਬ ਬੰਦਾ ਵਾਂ, ਮੇਰੇ ਜਿਹੜੀ ਮੋਟਰਸਾਈਕਲ ਤੇ ਮੋਬਾਈਲ ਚਲੋ ਮੈਨੂੰ ਮਿਲ ਜਾਵੇ, ਉਹ ਪ੍ਰਸ਼ਾਸਨ ਕੋਲ ਮੈਨੂੰ ਮੰਗ ਹੈ ਕਿ ਮੇਰੀ ਜਿਹੜੀਆਂ ਚੀਜ਼ਾਂ ਮੈਨੂੰ ਬਰਾਮਦ ਕਰਕੇ ਦਿੱਤੀਆਂ ਜਾਣ। ਹਾਂਜੀ ਹਾਂਜੀ ਭਾਜੀ, ਜਦੋਂ ਮੈਂ ਉਹਨਾਂ ਨੂੰ ਚਾਬੀ ਨਹੀਂ ਨਾ ਦਿੱਤੀ, ਉਹਨਾਂ ਨੇ ਪਹਿਲੇ ਪੈਂਦੇ ਸੱਟੇ ਮੈਨੂੰ ਇਹੋ ਕਿਹਾ ਵਾ ਕਿ ਜੇ ਚਾਬੀ ਨਹੀਂ ਦੇਣੀ ਤੇ ਗੋਲੀ ਮਾਰ ਦਾਂਗੇ, ਫਿਰ ਵੀ ਗੱਡੀ ਲੈ ਜਾਣੀ। ਤੇ ਮੈਂ ਕਿ ਉਹ ਇਸੇ ਡਰ ਦੇ ਬਾਰੇ ਮੈਂ ਚਾਬੀ ਫੜਾਤੀ ਉਹਨਾਂ ਨੂੰ।
ਤੇ ਉਹਨਾਂ ਨੇ ਪਿਸਤੌਲ ਦੇ ਆਧਾਰ ਤੇ ਬਾਅਦ 'ਚ ਮੇਰੇ ਵਿੱਚ ਤਲਾਸ਼ੀ ਵੀ ਲਈ ਆ। ਡਰ ਦੇ ਨਾਲ ਹੀ ਮੈਂ ਸਿਰਫ ਸਭ ਕੁਝ ਦਿੱਤਾ। ਇਹ ਹਥਿਆਰ ਬੰਦ ਹੈਗੇ ਸੀ ਬੰਦੇ। ਹਾਂਜੀ, ਤਿੰਨੋਂ ਕਟਿੰਗ ਵਾਲੇ ਸੀ, ਮੋਨੇ ਸੀ।
ਸਾਡੇ ਸਾਡੇ ਪਾਸ ਨਰਿੰਦਰ ਸਿੰਘ ਜੀ ਆਏ ਸੀ, ਪਾਠੀ ਸਿੰਘ ਜੋ ਗੁਰਦੁਆਰਾ ਡਿਊਟੀ ਕਰਦੇ ਸੀ, ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਕੋਲ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਗਏ। ਅਸੀਂ ਇਹਨਾਂ ਦੇ ਨਾਲ ਜਾ ਕੇ, ਪੁਲਿਸ ਪਾਰਟੀ ਨਾਲ ਜਾ ਕੇ ਕੈਮਰੇ ਖੰਗਾਲੇ ਗਏ, ਉਹਨਾਂ ਦੀ ਫੁਟੇਜ ਆਪਾਂ ਲਈ ਗਈ ਆ ਤੇ ਫੁਟੇਜ ਆਪਾਂ ਗਰੁੱਪਾਂ ਦੇ ਵਿੱਚ ਪਾਤੀ ਆ। ਤਫਤੀਸ਼ ਜਾਰੀ ਆ, ਜਲਦੀ ਤੋਂ ਜਲਦੀ ਫੜ ਕੇ ਗ੍ਰਿਫਤਾਰ ਕਰਕੇ ਤੇ ਬਣਦੀ ਕਾਰਵਾਈ ਅਮਲ ਚ ਲਿਆਂਦੀ ਹੈ, ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣਗੀਆਂ।
ਪੂਰੇ ਮਾਮਲੇ 'ਚ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੁੱਟ ਦੀ ਵਾਰਦਾਤ ਨੂੰ ਜਲਦ ਸੁਲਝਾ ਲਿਆ ਜਾਏਗਾ।